3 ਕਿਲੋ ਹੈਰੋਇਨ ਦੇ ਨਾਲ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚ ਪੁਲਿਸ ਕਮਿਸ਼ਨਰ ਵੱਲੋਂ ਦਿੱਤੀ ਗਈ ਜਾਣਕਾਰੀ। 3 ਕਿਲੋ ਹੈਰੋਇਨ ਦੇ ਨਾਲ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ 5,25,000 ਰੁਪਈਆ ਡਰੱਗ ਮਨੀ ਵੀ ਬਰਾਮਦ ਹੋਈ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਵੱਡੇ ਪੱਧਰ ਤੇ ਡਰੱਗਜ਼ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ। ਅੱਜ ਦਿਨ ਮੰਗਲਵਾਰ 30 ਤਰੀਕ, ਸਮਾਂ 2 ਵੱਜ ਕੇ 20 ਮਿੰਟ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ। ਉੱਥੇ ਹੀ ਪੁਲਿਸ ਕਮਿਸ਼ਨਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਇਹਨਾਂ ਕੋਲੋਂ ਤਿੰਨ ਗੱਡੀਆਂ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ।
ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਪੰਜਾਬ ਨੂੰ, ਔਰ ਇਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰੱਗ ਕਾਰਟਲ ਅੱਜ ਸਮੈਸ਼ ਹੋਇਆ, ਜਿਹਨੂੰ ਆਪਾਂ ਕਹਿੰਦੇ ਹਾਂ ਬਿਗ ਫਿਸ਼। ਆਪਾਂ ਮੀਡੀਆ 'ਚ ਆਮ ਕਹਿੰਦੇ ਰਹਿੰਦੇ ਆ, ਇਹ ਦੋ ਮੇਨ ਬਿਗ ਫਿਸ਼ ਸੀਗੀ, ਇੱਕ ਮਨਜੀਤ, ਇਹਦਾ ਬ੍ਰਦਰ ਲਵਜੀਤ। ਇਹਨਾਂ ਤੋਂ 3 ਕਿਲੋ ਹੀਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ, ਇੱਕ ਫੋਰਚੂਨਰ ਹੈ, ਇੱਕ i20, ਇੱਕ ਰੈਨੋਲਟ ਹੈ, ਇੱਕ ਮੋਟਰਸਾਈਕਲ ਹੈ, 5.25 ਲੱਖ ਡਰੱਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਇੰਟਰਸਟੇਟ ਵੀ, ਮੱਧ ਪ੍ਰਦੇਸ਼, ਪੰਜਾਬ, ਉੱਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ। ਬਹੁਤ ਵੱਡਾ ਹਵਾਲਾ ਦਾ ਇੱਕ ਰੈਕੇਟ ਚੱਲ ਰਿਹਾ ਸੀ ਡਰੱਗ ਦੇ ਨਾਲ ਨਾਲ। ਔਰ ਉਸ ਤੋਂ ਇਲਾਵਾ ਜਿਹੜੀ ਮੇਨ ਗੱਲ ਹੈ, 2015 ਤੋਂ ਇਹ ਦੋਨੇ ਜਿਹੜੇ ਮੇਨ ਵੱਡੇ ਡਰੱਗ ਲਾਰਡ ਕਹਿ ਸਕਦੇ ਆ, ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ। ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਇਨ ਆਈ ਸੀ 2021 ਦੇ ਵਿੱਚ 260 ਕਿਲੋ, ਉਹਦੇ 'ਚ ਮੇਨ ਅਕਿਊਜ਼ਡ ਨੇ ਦੋਨੇ ਭਗੌੜੇ ਆ, ਫੜੇ ਨਹੀਂ ਗਏ। ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6/7/2021 ਨੂੰ 356 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਸੀਗੀ, ਉਹ 'ਚ ਵੀ ਇਹ ਦੋਨੇ ਮੇਨ ਅਕਿਊਜ਼ਡ ਨੇ। ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ, ਇੱਕ ਫਿਰੋਜ਼ਪੁਰ ਦਾ 22 ਕਿਲੋ ਦਾ, 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਹੈ। ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ। ਔਰ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ, ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀ ਇਹ ਕਨਸਾਈਨਮੈਂਟਸ, ਪੁਰਾਣੀਆਂ ਗੱਲਾਂ ਨੇ। ਹੁਣ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚ ਹੈਗੀਆਂ ਦੋ ਤਿੰਨ ਜਗ੍ਹਾ, ਬਾਬਾ ਬਕਾਲਾ ਦੇ ਕੋਲ ਹੈ, ਇੱਕ ਰਾਏਪੁਰ 'ਚ ਹੈ, ਗੁਰੂ ਕੀ ਵਡਾਲੀ ਘਰ ਹੈ। ਪੁਰਾਣੀ ਜਿਹੜੀ ਇਹਨਾਂ ਦੀ ਜ਼ਮੀਨ ਸੀ, ਇਹ ਦੋਨੇ ਜਿਹੜੇ ਹੈ ਜਰਨੈਲ ਸਿੰਘ ਦੇ, ਸਨ ਆਫ ਜਰਨੈਲ ਸਿੰਘ ਨੇ, ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਤੇ ਇਹ ਧੁੰਨੇਵਾਲ, ਢੂਹੇ ਵਾਲਾ, ਟਾਹੇ ਵਾਲਾ, ਧੁੰਨ ਟਾਹੇ ਵਾਲਾ ਪਿੰਡ ਹੈ, ਚੋਹਲਾ ਸਾਹਿਬ, ਡਿਸਟ੍ਰਿਕਟ ਤਰਨਤਾਰਨ ਚ, ਉੱਥੋਂ ਦੇ ਰਹਿਣ ਵਾਲੇ ਆ। ਔਰ ਇਹਨਾਂ ਦਾ ਜਿਹੜਾ ਬਾਕੀ ਪਰਿਵਾਰ ਹੈ, ਉਹ ਵੀ ਇਸੇ ਕੰਮ 'ਚ ਹੀ ਅੰਦਰ ਹੈ। ਤਾਏ ਚਾਚਿਆਂ ਦੇ ਮੁੰਡੇ ਵੀ ਜੇਲ੍ਹ 'ਚ ਨੇ ਹੀਰੋਇਨ 'ਚ। ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਹੈ ਕਿ ਹੁਣ ਇਸ ਸਮੇਂ ਤਾਕ ਸੀਗੇ ਇੰਡੀਆ ਛੱਡਣ ਦੇ, ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ ਆਰਪੀਓ ਲਖਨਊ ਦੇ ਉੱਥੇ ਅਪਲਾਈ ਕੀਤਾ, ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ, ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ। ਇੱਕ ਨੇ ਜਿਹੜਾ ਮਨਜੀਤ ਹੈ, ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ।